ਚਲੋ ਸਰ, ਤੇ ਆ ਸਰ ਅੱਜ ਕਿਵੇਂ ਮਿਲੇ ਹੋ ਜੀ ਤੁਸੀਂ ਪ੍ਰਧਾਨ ਜੀ ਨੂੰ?
ਹਾਂਜੀ ਲੋਟ ਸਾਹਿਬ, ਬਹੁਤ ਧੰਨਵਾਦੀ ਹਾਂ ਤੁਹਾਡੇ ਕਿ ਤੁਸੀਂ ਸਾਡੇ ਨਾਲ ਗੱਲ ਕੀਤੀ ਹੈ ਵੀ ਕਿਹੜੀ ਪ੍ਰੋਬਲਮ ਦੇ ਉੱਤੇ ਪ੍ਰੈਜ਼ੀਡੈਂਟ ਮਿਊਨਿਸਪਲ ਕਮੇਟੀ ਨੂੰ ਮਿਲੇ ਹੈ। ਅਸੀਂ government primary basic training basic school ਹੈ ਜਿਹੜਾ, ਉਹਨਾਂ ਦੇ ਬੱਚਿਆਂ ਵਾਸਤੇ ਮਿਲੇ ਹੈ। ਉਹ ਸਕੂਲ ਦੀ ਜਿਹੜੀ ਬਿਲਡਿੰਗ ਹੈ, ਉਹਦਾ ਇੱਕ ਬਟਾ ਚਾਰ ਹਿੱਸਾ HomeGuard ਪੰਜਾਬ ਨੇ ਘੇਰਿਆ ਹੋਇਆ ਹੈ। ਉੱਥੇ ਤਿੰਨ ਚਾਰ ਕਮਰੇ ਹੈ ਵਿੱਚ, ਜਦੋਂ ਕਿ ਜਿਹੜੇ ਬੱਚੇ ਆ ਸੱਤ ਕਮਰਿਆਂ ਦੇ ਵਿੱਚ ਤਿੰਨ ਸੌ ਸੱਤਰ, ਪਝੱਤਰ ਜਾਂ ਚਾਰ ਸੌ ਤੱਕ ਬੱਚੇ ਬਹਿੰਦੇ ਆ ਔਰ ਵਿਹੜੇ 'ਚ ਹੀ ਰਸੋਈ ਹੈ। ਜਦੋਂ ਰੋਟੀ ਬਣਦੀ ਹੈ, ਮਿਡ ਡੇ ਮੀਲ ਬਣਦਾ, ਤਾਂ ਉਹਦਾ ਧੂੰਆਂ ਸਾਰੇ ਕਮਰਿਆਂ 'ਚ ਫੈਲ ਜਾਂਦਾ। ਉੱਥੇ ਪ੍ਰੀ ਪ੍ਰਾਇਮਰੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੇ ਬੱਚੇ ਪੜ੍ਹਦੇ ਆ। ਪ੍ਰੀ ਪ੍ਰਾਇਮਰੀ ਵਾਲੇ ਬੱਚੇ ਛੋਟੇ ਛੋਟੇ ਕਮਰਿਆਂ 'ਚ, ਜਿਵੇਂ ਖੁੱਡੇ ਦੇ ਵਿੱਚ ਕੁੱਕੜ ਤਾੜੇ ਹੁੰਦੇ ਆ, ਇਸ ਤਰ੍ਹਾਂ ਰਹਿੰਦੇ ਆ। ਔਰ ਤਿੰਨ ਗਰਮੀਆਂ ਤੇ ਦੋ ਸਰਦੀਆਂ ਹੋ ਗਈਆਂ, ਅਸੀਂ ਉਦੋਂ ਤੋਂ ਲੋਕਲ ਪ੍ਰਸ਼ਾਸਨ ਹੈ ਜਿਹੜਾ, ਉਹਨੂੰ ਬੇਨਤੀ ਕਰਦੇ ਆ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਹਨਾਂ ਨੂੰ ਨਾ ਤਾਂ ਸਿੱਖਿਆ ਦੀ ਪਰਿਭਾਸ਼ਾ ਦਾ ਪਤਾ ਹੈ, ਨਾ ਸਿੱਖਿਆ ਦੇ ਉਦੇਸ਼ਾਂ ਦਾ ਪਤਾ ਹੈ। ਆਈ ਗਈ ਕਰ ਦਿੰਦੇ ਆ, ਕੋਈ ਕਿਸੇ ਕੰਮ ਨੂੰ ਸਿਰੇ ਨਹੀਂ ਚਾੜ੍ਹਦੇ। ਬੱਚਿਆਂ ਦੀ ਮਨੋਵਿਗਿਆਨਕ ਸਥਿਤੀ ਵਿੱਚ ਵਿਗਾੜ ਪੈਂਦਾ। ਬਾਕੀ ਜਿਹੜਾ HomeGuard ਦੇ ਜਦੋਂ ਸਿਪਾਹੀਆਂ ਨੂੰ ਦੇਖਦੇ ਆ, ਉਹਦੇ ਤੇ ਵੀ ਉਹਨਾਂ ਦੇ ਦਿਮਾਗ ਤੇ ਬਰਡਨ ਪੈਂਦਾ, ਕਿਉਂਕਿ ਉਹਨਾਂ ਦਾ ਅਕਸ ਜਿਹੜਾ ਇੰਨਾ ਅੱਛਾ ਨਹੀਂ। ਸੋ ਇਸ ਕਰਕੇ ਅਸੀਂ ਪ੍ਰਧਾਨ ਜੀ ਨੂੰ ਮਿਲੇ ਹੈ ਬਈ ਇਹ ਸਾਡੇ ਨਾਲ ਕੋਆਪਰੇਟ ਕਰਨ, ਇਹ ਜਿੰਨਾ ਕੁਛ ਕਰ ਸਕਦੇ ਹੈ ਬਈ ਉਸ ਨੂੰ ਖਾਲੀ ਕਰਾਉਣ ਲਈ ਆਪਦੇ ਯਤਨ ਕਰਨ। ਸਾਨੂੰ ਸ਼ਹਿਰ ਦੀਆਂ ਹੋਰ ਸੰਸਥਾਵਾਂ ਵੀ ਕਹਿੰਦੀਆਂ ਬਈ ਦੱਸੋ ਜੀ, ਅਸੀਂ ਤਿਆਰ ਹੈ, ਜੇ ਕੋਈ ਰੈਲੀ ਕਰਨੀ ਹੈ, ਮੁਜ਼ਾਹਰਾ ਕਰਨਾ, ਤਾਂ ਅਸੀਂ ਤੁਹਾਡੇ ਨਾਲ ਹੋਵਾਂਗੇ। ਪਰ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਲੋਕਾਂ ਦਾ ਟਾਈਮ ਖਰਾਬ ਕਰੀਏ, ਆਪਦਾ ਟਾਈਮ ਖਰਾਬ ਕਰੀਏ। ਇਹ ਸਰਕਾਰ ਨੂੰ ਚਾਹੀਦਾ ਹੈ ਆਪਦੀ ਬੁੱਧੀ ਨੂੰ ਵਰਤ ਕੇ ਇਸ ਕੰਮ ਨੂੰ ਸਿਰੇ ਚਾੜ੍ਹੇ।